ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬੜੇ ਵੀਰਾਂ ਦੇ ਆਪਾਂ ਨੂੰ ਮੈਸੇਜ ਕਮੈਂਟ ਆਉਂਦੇ ਨੇ ਬਈ ਮੂੰਗੀ ਦਾ ਰੇਟ ਕੀ ਆ, ਹਨਾ। ਆਪਾਂ ਤਾਂ ਵੀਰੇ ਹਜੇ ਤੱਕ ਵੱਢੀ ਨਹੀਂ ਹੈਗੀ ਮੂੰਗੀ, ਤੇ ਜਿਹੜੇ ਵੀਰ ਲਿਜਾਂਦੇ ਨੇ ਆਪਾਂ ਨੂੰ ਕਮੈਂਟ ਕਰਦੇ ਨੇ। ਇੱਕ ਵੀਰ ਦਾ ਮੈਸੇਜ ਆਇਆ ਗਾ ਤੇ ਕਹਿੰਦਾ ਵੀਰੇ ਮੇਰੀ 7 ਕੁਇੰਟਲ ਹੋਈ ਹੈ 2 ਕਿੱਲਿਆਂ ਚੋਂ। ਵੀਰ ਦਾ ਝਾੜ ਤਾਂ ਚਲੋ ਨਾਰਮਲ ਰਿਹਾ, ਪਰ ਵੀਰ ਦਾ ਰੇਟ ਬਹੁਤ ਸੋਹਣਾ ਲੱਗਿਆ ਗਾ। ਆਪਾਂ ਉਹਨੂੰ ਰਿਪਲਾਈ ਵੀ ਕਰਿਆ ਵੀ ਸਾਨੂੰ ਮੰਡੀ ਦੱਸ ਕਿਹੜੀ ਨਾ ਬਈ, ਉਹਦਾ 7800 ਰੁਪਏ ਰੇਟ ਲੱਗਿਆ। 7800, 200 ਘੱਟ 8000, 7800 ਰੁਪਏ ਰੇਟ ਲੱਗਿਆ ਵੀਰੇ। ਆਪਾਂ ਉੱਤੇ ਮੈਂਸ਼ਨ ਕਰਦੇ ਹਾਂ ਵੀਰ ਦਾ ਨਾਮ, ਠੀਕ ਹੈ, ਤੇ ਤੁਸੀਂ ਦੇਖ ਲਿਓ। 7800 ਰੇਟ ਵੀਰ ਨੇ ਆਪਾਂ ਨੂੰ ਬੈਕ ਕਮੈਂਟ ਕੀਤਾ ਵੀਰੇ, ਕਹਿੰਦਾ ਮੇਰੀ 7 ਕੁਇੰਟਲ ਹੋਈ ਹੈ 2 ਕਿੱਲਿਆਂ ਚੋਂ, 7800 ਰੇਟ ਲੱਗਿਆ। ਆਪਾਂ ਵੀਰ ਨੂੰ ਰਿਪਲਾਈ ਕੀਤਾ ਗਾ ਵੀਰੇ ਸਾਨੂੰ ਮੰਡੀ ਦੱਸ ਕਿਹੜੀ ਹੈ, ਹਨਾ। ਸੋ 7800 ਰੇਟ ਵੀਰੇ ਬਹੁਤ ਵਧੀਆ, ਤੇ ਰੇਟ ਤਾਂ 7000 ਤੋਂ ਪਲੱਸ ਰੇਟ, ਗੁੱਡ ਰੇਟ ਆ ਵੀਰੇ। ਰੇਟ ਵੀਰ ਦਾ ਬਹੁਤ ਸੋਹਣਾ ਲੱਗਿਆ ਹੈਗਾ। ਬਾਕੀ ਆਪਾਂ ਜਦੋਂ ਵੀ ਵੀਰ ਤੋਂ ਕੋਈ ਅਪਡੇਟ ਮਿਲਦੀ ਆ, ਆਪਾਂ ਤੁਹਾਨੂੰ ਫੇਰ ਦੱਸਾਂਗੇ। ਆਪਾਂ ਵੀਰ ਦੀ ਆਈਡੀ ਉੱਤੇ ਮੈਂਸ਼ਨ ਕਰਦੇ ਆ, ਠੀਕ ਆ, ਤੇ ਵੀਰ ਨੂੰ ਕਹਿੰਦੇ ਆ ਵੀ ਜੇ ਉਹਦੇ ਤੱਕ ਆਪਣੀ ਆਵਾਜ਼ ਜਾਂਦੀ ਆ, ਮੈਨੂੰ ਵੀਰ ਫੋਨ ਕਾਲ ਜ਼ਰੂਰ ਕਰੇ, ਠੀਕ ਹੈ। ਨੰਬਰ ਮੇਰਾ 98594912, ਤੇ ਵੀ ਅਸੀਂ ਜਿਹੜਾ ਸਾਨੂੰ ਪਤਾ ਲੱਗ ਸਕੇ ਵੀ ਕਿਹੜੀ ਮੰਡੀ ਆ, ਠੀਕ ਹੈ। ਤੇ ਜ਼ਰੂਰ ਵੀਰ ਕੰਟੈਕਟ ਕਰੀ ਸਾਡੇ ਨਾਲ। Thank you.